ਛੋਲੇ ਜੱਟੀਏ ਦੇ ਦਬਕਾ, ਜੱਟ ਬਰਾਬਰ ਬੋਲੇ ਜੱਟੀਏ ਦੇ ਦਬਕਾ,
ਜੱਟ ਬਰਾਬਰ ਬੋਲੇ ਜੱਟੀਏ ਦੇ ਦਬਕਾ, ਜੱਟ ਬਰਾਬਰ ਬੋਲੇ ਜੱਟੀਏ ਦੇ ਦਬਕਾ, ਜੱਟ ਬਰਾਬਰ ਬੋਲੇ ਜੱਟੀਏ ਦੇ ਦਬਕਾ।
ਮੁੰਡਿਆਂ ਨਾਲੋਂ ਜਰਾ ਘੱਟ ਨਹੀਂ ਪੜ੍ਹੀਆਂ ਲਿਖੀਆਂ ਕੁੜੀਆਂ, ਵੀ ਰੱਬ ਹੀ ਜਾਣੇ ਪਤਾ ਨਹੀਂ ਇਹ ਲਹਿਰ ਕਿਹੜੀ ਵਿੱਚ ਰੁੜੀਆਂ। ਫੈਸ਼ਨ ਪੱਟੀਆਂ ਦੇ ਨੈਣ ਚਲਾਉਂਦੇ ਛੁਰੀਆਂ, ਫੈਸ਼ਨ ਪੱਟੀਆਂ ਦੇ।
ਮੇਰਾ ਜੇਠ ਲਿਆ ਰੰਨ ਕੁੜੇ ਨਾ ਮੇਲ ਕੁੜੇ ਨਾ ਜੰਨ ਕੁੜੇ, ਬਸ ਦੋ ਕਮੀਨੇ ਰਹਿ ਗਈ। ਮੈਂ ਪੁੱਛਿਆ ਭਾਈ ਜੀ ਕਿੱਧਰ ਗਈ, ਮੈਨੂੰ ਕਹਿੰਦਾ ਕੋਕੋ ਲੈ ਗਈ। ਮੈਂ ਜੀ ਕਿੱਧਰ ਗਈ, ਮੈਨੂੰ ਕਹਿੰਦਾ ਕੋਕੋ ਲੈ ਗਈ। ਮੈਂ ਪੁੱਛਿਆ ਭਾਈ ਜੀ ਕਿੱਧਰ ਗਈ, ਮੈਨੂੰ ਕਹਿੰਦਾ ਕੋਕੋ ਲੈ ਗਈ। ਮੈਂ ਪੁੱਛਿਆ ਭਾਈ ਜੀ।
ਮੈਂ ਤਾਂ ਜੇਠ ਨੂੰ ਜੀ ਜੀ ਕਰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਰਦੀ, ਮੈਨੂੰ ਪੰਜ ਸੱਤ ਕਹਿ ਗਿਆ ਵਿੱਚ ਦਰਵਾਜ਼ੇ ਦੇ, ਮੁੱਛਾਂ ਚੜਾ ਕੇ ਬਹਿ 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 ਗਿਆ।
ਖੁੱਲੂ ਖੁੱਲਾ ਕਰ।
ਮੰਦਾ ਨਾ ਬੋਲੀਏ ਦਿਉਰਾਂ ਜੇਠਾਂ ਦੀਆਂ ਪੱਟਾਂ ਦਾੜੀਆਂ, ਘਰੇ ਪੈਣ ਕੁਵਾਰੀ ਵੇ ਮੁੱਛਾਂ ਚਾੜੀਆਂ, ਘਰੇ ਪੈਣ ਕੁਵਾਰੀ ਵੇ ਮੁੱਛਾਂ ਚਾੜੀਆਂ, ਘਰੇ ਪੈਣ ਕੁਵਾਰੀ ਵੇ ਮੁੱਛਾਂ ਚਾੜੀਆਂ, ਘਰੇ ਪੈਣ।
ਭੈਣ ਭੈਣ ਮੈਂ ਲੱਸੀ ਨੂੰ ਤੇਰਾ ਕੁੱਜਾ ਰੱਖ ਕੇ ਗਈ ਸੀ ਇੱਥੇ, ਕਿੱਥੇ ਗਿਆ ਮੇਰਾ ਕੁੱਜਾ? ਹਾਏ ਨੀ ਨੀ ਉਹ ਤਾਂ ਮੇਰਾ ਬਾਲਾ ਹੀ ਸੀ, ਮੇਰੇ ਬਿਛਣੇ ਦੀ ਨਿਸ਼ਾਨੀ ਸੀ। ਹਾਏ ਨੀ ਮੇਰੇ ਬਿਛਣੇ ਦੀ ਨਿਸ਼ਾਨੀ ਨੀ, ਹਾਏ ਮੇਰੇ ਬਿਛਣੇ ਦੀ ਨਿਸ਼ਾਨੀ, ਹਾਏ ਮੇਰੇ ਬਿਛਣੇ ਦੀ ਨਿਸ਼ਾਨੀ ਨੀ, ਹਾਏ ਮੇਰੇ ਬਿਛਣੇ ਦੀ ਨਿਸ਼ਾਨੀ ਨੀ, ਹਾਏ ਮੇਰੇ ਬਿਛਣੇ ਦੀ ਨਿਸ਼ਾਨੀ। ਭੈਣੇ ਉਹ ਤਾਂ ਮੇਰੇ ਬਿਛਣੇ ਦੀ ਨਿਸ਼ਾਨੀ ਸੀ।
ਨੀ ਭੈਣੇ ਨੀ ਭੈਣੇ, ਉਹ ਮੈਂ ਕਿਹੜਾ ਜਾਣ ਕੇ ਤੋੜੀ ਭੈਣੇ, ਕੁੱਤੇ ਤੋੜ ਗਏ।
ਤੂੰ ਤੜਾਤੀ। ਕੁੱਤੇ ਕਿਵੇਂ ਤੋੜ ਕੇ? ਮੈਨੂੰ ਤਾਂ ਚਾਹੀਦੀ ਸੀ, ਮੈਂ ਤਾਂ ਨਿਸ਼ਾਨੀ ਸਾਂਭ ਸਾਂਭ ਰੱਖੀ ਸੀ ਬਾਹਲੇ ਚਿਰ ਦੀ, ਤੂੰ ਕਿਉਂ ਤੜਵਾਤੀ?
ਭੈਣੇ ਹੁਣ ਤੋੜ ਗਏ ਮੇਰੇ।
ਹਾਏ ਮੇਰੀ ਬੱਗੀ ਕਲੇਜੇ ਵੱਜੀ ਨੀ, ਹਾਏ ਮੇਰੀ ਬੱਗੀ ਕਲੇਜੇ
ਵੱਜੀ ਨੀ, ਹਾਏ ਮੇਰੇ ਮੱਗੀ ਕਲੇਜੇ ਵੱਜੀ ਨੀ, ਹਾਏ ਮੇਰੇ ਮੱਗੀ ਕਲੇਜੇ ਵੱਜੀ ਨੀ, ਹਾਏ ਮੇਰੇ ਮੱਗੀ ਕਲੇਜੇ ਵੱਜੀ ਨੀ, ਹਾਏ ਮੇਰੇ ਮੱਗੀ ਕਲੇਜੇ ਵੱਜੀ ਨੀ, ਹਾਏ ਮੇਰੇ ਮੱਗੀ ਕਲੇਜੇ ਵੱਜੀ ਨੀ, ਹਾਏ ਮੇਰੇ ਮੱਗੀ ਕਲੇਜੇ ਵੱਜੀ ਨੀ, ਹਾਏ ਮੇਰੇ ਮੱਗੀ ਕਲੇਜੇ ਵੱਜੀ ਨੀ, ਹਾਏ ਮੇਰੇ ਮੱਗੀ ਕਲੇਜੇ। ਨੀ ਭੈਣੇ ਭੈਣੇ ਤੁਹਾਨੂੰ ਮੈਂ ਗੱਲ ਸੁਣਾਵਾਂ, ਗੱਲ ਸੁਣਾਵਾਂ ਆਪਦੀ ਜਠਾਣੀ ਆਮਣੇ ਦੀ। ਤੇ ਮੈਂ ਇਹਨੂੰ ਕਿਹਾ ਵੀ ਸਾਗ ਲਿਆ, ਇਹ ਸਾਗ ਲਿਆਈ ਭੈਣੇ ਤੋੜ ਸੁੱਕਾ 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 ਹਾਂ ਭੈਣੇ, ਤੋੜਨਾ ਸੀ ਸਾਗ, ਤੋੜ ਲਿਆਈ ਸੁੱਖਾ ਸੁੱਖਾ।
ਸੁੱਕਾ ਸੁੱਕਾ। ਅੱਛਾ ਸੁੱਖਾ, ਮੈਂ ਕਿਤੇ ਸੁੱਕਾ ਸਾਗ ਤੋੜ ਲਿਆਈ।
ਹੋਰ ਭੈਣੇ, ਫੇਰ ਘਰੇ ਲਿਆ ਕੇ ਦਿੱਤਾ ਇਹਨੇ ਕੋਟ। ਫੇਰ ਕੀ ਭੈਣੇ, ਉਹੀ ਹੋਇਆ ਜਿਹੜਾ ਹੁੰਦਾ ਸੀ। ਖਾ ਕੇ ਹੋ ਗਈ ਲੋਟ ਪੋਟ, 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 ਖਾ ਕੇ ਹੋ ਗਈ ਲੋਟ ਪੋਟ ਖਾ ਕੇ ਹੋ ਗਈ ਲੋਟ ਪੋਟ ਖਾ ਕੇ ਹੋ ਗਈ ਲੋਟ ਪੋਟ।
ਸਾਉਣ ਦੀ ਮੈਂ ਜਾਵੇ, ਸਾਉਣ ਦੀ ਮੈਂ ਵੰਡਾਂ ਸੀਰਨੀ, ਪਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਸਾਉਣ ਦੀ ਮੈਂ ਵੰਡਾਂ ਸੀਰਨੀ, ਪਾਦੋਂ ਚੜ੍ਹਦੀ ਤੀਆਂ ਵੇ ਲਵਾਉਣ
ਵਾਲਿਆ ਤੇਰਾ ਸੁਰਗ ਚ ਹੋਵੇ ਵਾਸਾ, ਤੀਆਂ ਵੇ ਲਵਾਉਣ ਵਾਲਿਆ ਤੇਰਾ ਸੁਰਗ ਚ ਹੋਵੇ ਵਾਸਾ, ਤੀਆਂ ਵੇ ਲਵਾਉਣ ਵਾਲਿਆ ਤੇਰਾ ਸੁਰਗ।
ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ।
ਸੱਜਦਾ ਸੱਜਦੀ ਬਲੈਕ ਵਾਲੀ ਸਾੜੀ, ਆਪ ਪੀਂਦਾ ਬੰਦ ਬੋਤਲਾਂ, ਮੇਰੀ ਚੰਦਰੀ ਦੀ ਕਿਸਮਤ ਮਾੜੀ, ਆਪ ਪੀਂਦਾ ਬੰਦ ਬੋਤਲਾਂ। ਜੋੜੀਆਂ ਬੜੀਆਂ ਹੁਣ ਬੜੀਆਂ ਇੱਕ ਸਾਰ ਜੋੜੀਆਂ ਹੁਣ ਬੜੀਆਂ ਹੁਣ ਬੜੀਆਂ ਇੱਕ ਸਾਰ ਜੋੜੀਆਂ ਹੁਣ ਬੜੀਆਂ। ਹਾਰੀ ਕੁੱਤਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ ਕੁੱਤਾ ਹਾਰ ਗਿਆ,
ਹਾਰੀ ਨਾ ਮਲਵੈਣੇ
ਕੁੱਤਾ ਹਾਰ ਗਿਆ, ਹਾਰੀ ਨਾ ਮਲਵੈਣੇ ਮੈਂ ਤੇਰੇ ਮਗਰ ਖੜਾ, ਹਾਰੀ ਨਾ ਮਲਵੈਣੇ ਮੈਂ ਤੇਰੇ ਮਗਰ ਖੜਾ, ਹਾਰੀ ਨਾ।
ਹਰੇ ਛੂਟ ਵਾਲੀਏ ਮੈਂ ਤੇਰੇ ਆਉਂਗਾ, ਤੂੰ ਪਕਾਈ ਰੋਟੀਆਂ ਮੈਂ ਪੇੜੇ ਕਰੂੰਗਾ, ਪਕਾਈ ਰੋਟੀਆਂ ਮੈਂ ਪੇੜੇ ਕਰੂੰਗਾ, ਤੂੰ ਪਕਾਈ ਰੋਟੀਆਂ ਮੈਂ ਪੇੜੇ ਕਰੂੰਗਾ, ਤੂੰ ਪਕਾਈ ਰੋਟੀਆਂ ਮੈਂ ਪੇੜੇ ਕਰੂੰਗਾ।
ਮੈਂ
ਜਿੱਥੇ ਮਾਵਾਂ ਧੀਆਂ ਨੱਚੀਆਂ ਉਹ ਧਰਤੀ ਨਸੀਬਾਂ ਵਾਲੀ, ਜਿੱਥੇ
ਮਾਵਾਂ ਧੀਆਂ ਨੱਚੀਆਂ ਉਹ।
ਭੈਣਾਂ ਭੈਣਾਂ ਕਦੇ ਨਾ ਲੜੀਆਂ, ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਮਰ ਗਏ ਡੈ ਕੇ ਕੋਲਾਂ ਕੁੱਕਦੀਆਂ।
ਬਾਗਾਂ ਦੇ ਬਹਿ ਕੇ ਕੋਲਾਂ ਕੁੱਕਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਕੁੱਕਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਕੁੱਕਦੀਆਂ।
ਆਉਣੀ ਜਾਣੀ ਸੜਦੀ ਵੀਰਿਆ ਕੀ ਮਣੀ ਆਈਆਂ ਤੇਰੇ ਵੇ ਵੀਰਾ ਆਵਾਜ਼ ਨਾ ਸੌਂਦੀਆਂ ਪੈਣਾ ਕਾਮਾਂ ਬਾਜ ਬਨੇਰੇ ਕਰਦੀ ਬੇਨਤੀਆਂ ਆ ਵੀਰਾ ਕਰ ਦੀ ਬੇਨਤੀਆਂ ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ ਆ ਵੀਰ।
ਵਾਲੇ ਉੱਠ ਲੱਦੇ ਵੇ ਗੰਗਾ ਨੂੰ, ਮੈਂ ਨੀ ਸਹੁਰੇ ਜਾਣਾ ਪੈਸੇ ਦਿੰਦਾ ਨੀ ਬੰਗਾ ਨੂੰ, ਮੈਂ ਨੀ ਸਹੁਰੇ ਜਾਣਾ ਪੈਸੇ ਦਿੰਦਾ ਨੀ ਬੰਗਾ ਨੂੰ, ਸਹੁਰੇ ਜਾਣਾ ਪੈਸੇ ਦਿੰਦਾ ਨੀ ਬੰਗਾ ਨੂੰ, ਮੈਂ ਨੀ।
ਕਿਵੇਂ ਸੌ ਪਹਿਲਾਂ ਹੁਣ ਜਿਹੜੀ ਯਾਦ ਆ ਉਹ ਪਾ ਦਿੰਨੀ।
ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਸਭੇ ਕੁੜੀਆਂ ਆਈਆਂ ਵੀ ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਨਣ ਸੰਤੋ ਬੰਤਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ,
ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ।
ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ।
ਆ ਜਾ ਤੀਰਥ।
ਮਹੀਨੇ ਮੰਜੇ ਡਾਈਏ ਨਾ ਵੇ ਜੋੜ ਕੇ, ਚੱਲਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ ਕੇ, ਚੱਲਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ ਕੇ, ਚੱਲਣਗੇ ਪਰਨਾਲੇ ਪਾਣੀ ਲੈ ਜੂਗਾ ਵੇ। ਆ ਜਾ।
ਕੇ ਬਾਗਾਂ ਦੇ ਵਿੱਚ ਖੜੀ ਉਡੀਕੇ ਡੋਰੀਆ ਭਿੱਜ ਗਿਆ ਵੇ।
ਤੈਂ ਸਤਰੀ ਨਾ ਤਾਣੀ ਡੋਰੀਆ
ਭਿੱਜ ਗਿਆ ਵੇ, ਤੈਂ ਸਤਰੀ ਨਾ ਤਾਣੀ ਡੋਰੀਆ ਭਿੱਜ ਗਿਆ ਵੇ।
ਸਾਨੂੰ ਨਾ ਦੇ ਗੋਟੋ ਮੁੰਡੇ ਆਵੇ ਨਹੀਂ ਤਾਂ ਜਾਣਗੇ ਮਨਾਗੇ,
ਗੋਟੋ ਮੁੰਡੇ ਆਵੇ ਨਹੀਂ ਤਾਂ ਜਾਣਗੇ ਮਨਾਗੇ,
ਗੋਟੋ ਮੁੰਡੇ ਆਵੇ ਨਹੀਂ ਤਾਂ ਜਾਣਗੇ।
ਜੇ ਮੁੰਡਿਆ ਤੈਂ ਸਾਂਪ ਕਰਾਈ, ਸਾਨੂੰ ਵੀ ਕਰਾ ਦੇ ਸੱਲੇ ਮੁੰਡਿਆ, ਭਾਵੇਂ ਲਾ ਵਠਲਾਂ ਨੂੰ ਥੱਲੇ ਮੁੰਡਿਆ, ਭਾਵੇਂ ਲਾ।
ਛੁੱਟੀ ਚਲੋ ਬੋਲਣਾ। ਬਾਗਾਂ ਦੇ ਵਿੱਚ ਕੋਲ ਬੋਲਦੀ, ਬਾਗਾਂ ਦੇ ਵਿੱਚ ਕੋਲ ਬੋਲਦੀ, ਘੁੱਗੀ ਕਰੇ ਕੂੰ ਕੂੰ, ਖੂਹ ਦੇ ਉੱਤੋਂ ਪਾਣੀ ਭਰਦੀ, ਕਿੱਧਰੋਂ ਆਇਆ ਤੂੰ, ਸਾਨੂੰ ਫਤਿਹ ਬੁਲਾਈ ਵੇ ਮੁੰਡਿਆ ਕਿਹੜੇ ਪਿੰਡ ਦਾ ਤੂੰ, ਸਾਨੂੰ ਫਤਿਹ ਬੁਲਾਈ ਵੇ ਮੁੰਡਿਆ ਕਿਹੜੇ ਪਿੰਡ ਦਾ ਤੂੰ, ਸਾਨੂੰ ਫਤਿਹ ਬੁਲਾਈ ਵੇ ਮੁੰਡਿਆ ਕਿਹੜੇ ਪਿੰਡ ਦਾ ਤੂੰ, ਸਾਨੂੰ ਫਤਿਹ ਬੁਲਾਈ ਵੇ ਮੁੰਡਿਆ ਕਿਹੜੇ ਪਿੰਡ ਦਾ ਤੂੰ।
ਸਾਉਣ ਮਹੀਨੇ ਗਾਵੇ ਨੀ ਸਹੁਰੇ ਦੀ ਜਾਈਏ ਕਦੇ ਪਰਾਉਣੀ ਆ, ਨੀ ਸਹੁਰੇ ਦੀ ਜਾਈਏ ਕਦੇ
ਪਰਾਉਣੀ ਆ, ਨੀ ਸਹੁਰੇ ਦੀ ਜਾਈਏ ਕਦੇ ਪਰਾਉਣੀ ਆ, ਨੀ ਸਹੁਰੇ ਦੀ ਜਾਈਏ ਆ, ਨੀ ਸਹੁਰੇ ਦੀ ਜਾਈਏ ਕਦੇ ਪਰਾਉਣੀ ਆ, ਨੀ ਸਹੁਰੇ ਦੀ ਜਾਈਏ।
ਕਦੇ ਪਰਾਉਣੀ
ਸੱਸ ਮੇਰੀ ਨੇ ਮੁੰਡੇ ਜੰਮੇ ਜੰਮੇ ਰੌਣੇ ਪਾਉਣੇ ਨੀ ਕਹਿੰਦੇ, ਕਾਲੇ ਕੱਸੇ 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 ਪਾਉਣੇ ਨੀ ਕਹਿੰਦੇ।
ਨਹੀਂ ਤੂੰ ਪਾ ਆਪਾਂ ਕਿਹੜੀ ਪਾਈ ਹੈ? ਚਾਹ ਦੀ ਪੂੜੀ।
ਪਾਉਣਾ ਕਿ ਕੱਢ ਬਾਜੀ ਤੈਨੂੰ ਵੀ ਦਿੰਨੇ ਟਾਈਮ।
ਤੇਲੇ ਦੀ ਮੈਂ ਰੂਹ ਕਰਾਈ, ਉਹ ਵੀ ਚੜ ਗਈ ਛੱਤੇ, ਦੇਖੋ ਨੀ ਮੇਰੇ ਹਾਣ ਦੀ ਉਹ ਮੇਰਾ ਜੇਠ ਪੂਣੀਆਂ।
ਦੇਖੋ ਨੀ ਮੇਰੇ ਹਾਣ ਦੀ ਉਹ ਮੇਰਾ ਜੇਠ ਪੂਣੀਆਂ ਵੱਟੇ, ਦੇਖੋ ਨੀ ਮੇਰੇ ਹਾਣ ਦੀ ਉਹ ਮੇਰਾ ਜੇਠ ਪੂਣੀਆਂ ਵੱਟੇ, ਦੇਖੋ ਨੀ ਮੇਰੇ ਹਾਣ ਦੀ ਉਹ ਮੇਰਾ ਜੇਠ ਪੂਣੀਆਂ।
ਫੇਰ ਲੱਗਣਗੇ ਕਿੱਕਰੇ ਨੀ ਤੈਨੂੰ ਤੁਕੇ ਨੀ ਰਾਂਝਾ ਦੂਰ ਖੜਾ ਦੂਰ ਖੜਾ ਦੁੱਖ
ਪੁੱਛੇ ਨੀ ਰਾਂਝਾ ਦੂਰ ਖੜਾ ਦੂਰ ਖੜਾ ਦੁੱਖ ਪੁੱਛੇ ਨੀ ਰਾਂਝਾ ਦੂਰ ਖੜਾ ਦੂਰ ਖੜਾ ਦੁੱਖ ਪੁੱਛੇ ਨੀ ਰਾਂਝਾ ਦੂਰ।
ਅੜੀਏ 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 ਗੁੱਸਾ ਮਾਈਏ ਦਾ ਨਾ ਕਰੀਏ, ਅੰਦਰ ਵੜੀਏ ਤੇ ਮਗਰੀ ਵੜੀਏ, ਚੁੰਨੀ ਲਾ ਪੈਰਾਂ ਵਿੱਚ ਧਰੀਏ। ਇੱਕ ਵਾਰੀ ਬੋਲੋ ਜੀ ਆਪਾਂ ਫੇਰ ਕਦੇ ਨਾ ਲੜੀਏ। ਇੱਕ ਵਾਰੀ
ਬੋਲੋ ਜੀ ਆਪਾਂ ਫੇਰ ਕਦੇ ਨਾ ਲੜੀਏ।
ਅਨੂ ਪਿੱਛੇ ਪਿੱਛੇ ਹਟ ਜਾ, ਪਿੱਛੇ ਹਟ ਜਾ, ਬਹੁਤ ਸਿਆਣੇ ਆ, ਗੁੱਡ।
ਬੋਲੋ ਜੀ ਆਪਾਂ ਫੇਰ ਕਦੇ ਨਾ ਲੜੀਏ।
ਬਣ ਠਣ ਕੇ ਮਟਿਆਰਾਂ ਆਈਆਂ, ਬਣ ਠਣ ਕੇ ਮਟਿਆਰਾਂ ਆਈਆਂ, ਸ਼ੂਟ ਰੇਸ਼ਮੀ ਪਾ ਕੇ ਵੀ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀਂ ਚੂੜਾ ਛਣਕੇ ਗਿੱਧਾ ਜੱਟੀਆਂ ਦਾ, ਵੇਖ ਸ਼ਕੀਨਾ
ਖੜਕੇ ਗਿੱਧਾ ਜੱਟੀਆਂ ਦਾ, ਵੇਖ ਵੜਦੇ ਗਿੱਧਾ ਜੱਟੀਆਂ ਦਾ,
ਵੇਖ ਸ਼ਕੀਨਾ ਖੜਕੇ ਗਿੱਧਾ ਜੱਟੀਆਂ ਦਾ, ਵੇਖ ਸ਼ਕੀਨਾ ਖੜਕੇ ਗਿੱਧਾ ਜੱਟੀਆਂ ਦਾ,
ਵੇਖ ਸ਼ਕੀਨਾ ਖੜਕੇ। ਮਾਰੋ ਮਾਰੋ ਖਾ ਕੇ ਮੋੜਾ ਜੰਡ ਦਾ ਤੀਆਂ ਵਿੱਚ ਲੈਣ ਆ ਗਿਆ, ਇਹਦੇ ਮਾਰੋ ਨੀ ਖਾ ਕੇ ਮੋੜਾ ਜੰਡ ਦਾ ਤੀਆਂ ਵਿੱਚ ਲੈਣ ਆ ਗਿਆ, ਇਹਦੇ ਮਾਰੋ ਨੀ ਖਾ ਕੇ ਮੋੜਾ ਜੰਡ ਦਾ ਤੀਆਂ ਵਿੱਚ ਲੈਣ ਆ ਗਿਆ, ਇਹਦੇ ਮਾਰੋ ਨੀ ਖਾ।
ਤੇਰਾ
ਬੋਲਦੀਆਂ ਹੀ ਨੀ।
ਬੱਦਲਾਂ ਚੋਂ ਨਿੱਕੀਏ ਨਿੱਕੀਏ ਬਦਲੀਏ, ਬੱਦਲਾਂ ਚੋਂ ਨਿੱਕੀਏ ਨਿੱਕੀਏ ਬਦਲੀਏ, ਕਿੱਥੇ ਕੇ ਜਾਏਂਗੇ?
ਤੇ ਜਾਣਾ ਖਾਲੀ ਗੱਡੀ ਪਿੱਛੇ ਮੋੜ ਵੇ, ਮੈਂ ਨੀ ਸਹੁਰੇ ਜਾਣਾ ਖਾਲੀ ਗੱਡੀ ਪਿੱਛੇ
ਮੋੜ ਵੇ, ਮੈਂ ਨੀ ਜਾਣੇ ਜਾਣਾ।
ਮੈਂ ਤਾਂ ਤੈਨੂੰ ਲੈਣ ਆ ਗਿਆ, ਮੈਂ ਤਾਂ ਤੈਨੂੰ ਲੈਣ ਆ ਗਿਆ, ਤੂੰ ਵੜ ਬੈਠੀ ਅੰਦਰ ਲੈ ਕੇ ਜਾਊਂਗਾ, ਮੈਂ ਵੀ ਤੇਰਾ ਪਤੰਦਰ
ਲੈ ਕੇ ਜਾਊਂਗਾ, ਮੈਂ ਵੀ ਤੇਰਾ ਪਤੰਦਰ ਲੈ ਕੇ ਜਾਊਂਗਾ, ਮੈਂ ਵੀ ਤੇਰਾ ਪਤੰਦਰ ਲੈ ਕੇ ਜਾਊਂਗਾ। ਬੱਦਲਾਂ ਚੋਂ ਨਿੱਕੀਏ ਨਿੱਕੀਏ ਬਦਲੀਏ, ਬੱਦਲਾਂ ਚੋਂ ਨਿੱਕੀਏ ਨਿੱਕੀਏ ਬਦਲੀਏ, ਕਿੱਥੇ ਕੁ ਜਾ ਕੇ ਬਰਸੇਂਗੀ, ਅੱਜ ਨੱਚ ਲੈ
ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ। ਆਲੂ ਬੜੀਆਂ ਕਿਉਂ ਤਰੀਆਂ, ਭੂਆ ਭਤੀਜੀ ਕਿਉਂ ਲੜੀਆਂ? ਆਲੂ ਬੜੀਆਂ ਕਿਉਂ ਤਰੀਆਂ, ਭੂਆ ਭਤੀਜੀ ਕਿਉਂ ਲੜੀਆਂ? ਆਲੂ ਬੜੀਆਂ ਡੋਲਤੀਆਂ, ਭੂਆ ਭਤੀਜੀ ਬੋਲ ਪਈਆਂ। ਆਲੂ ਬੜੀਆਂ ਡੋਲਤੀਆਂ, ਭੂਆ ਭਤੀਜੀ ਬੋਲ ਪਈਆਂ। ਆਲੂ ਬੜੀਆਂ।
ਖੇਤ ਜਨਾਂ ਦੇ ਕੋਲ, ਘਰ ਜਨਾਂ ਦੇ ਕੋਲ ਕੋਲ ਖੇਤ ਜਨਾਂ ਦੇ ਨਿਆਈਆਂ ਨੀ, ਘਰ ਜਨਾਂ ਦੇ ਕੋਲ ਕੋਲ ਖੇਤ ਜਨਾਂ ਦੇ ਨਿਆਈਆਂ ਵੀ ਆਲੇ ਚੱਕ ਮਿੱਤਰਾ ਬੰਕਾ ਮੇਚਣਾ ਆਈਆਂ, ਵੀ ਆਲੇ ਚੱਕ ਮਿੱਤਰਾ ਬੰਕਾ ਵੇਚਣਾ ਆਈਆਂ, ਵੀ ਆਲੇ ਚੱਕ ਮਿੱਤਰਾ ਬੰਕਾ ਵੇਚਣਾ ਆਈਆਂ, ਵੀ ਆਲੇ ਚੱਕ ਮਿੱਤਰਾ ਬੰਕਾ ਵੇਚਣਾ ਆਈਆਂ।
ਸਾਰੇ ਗਹਿਣੇ ਤਾਂ ਮੇਰੇ ਮਾਪਿਆਂ ਨੇ ਪਾਏ, ਇੱਕੋ ਛਾਪ ਤੇਰੇ ਕਾ ਆਪ ਦੀ ਵੇ। ਆਲੇ ਚੱਕ ਲਾ ਲੜਾਈ ਪਾਈ ਰਾਤ ਦੀ ਵੇ, ਆਲੇ ਚੱਕ ਲਾ ਲੜਾਈ ਪਾਈ ਰਾਤ ਦੀ, ਆਲੇ ਚੱਕ ਲਾ ਲੜਾਈ ਪਾਈ ਰਾਤ ਦੀ ਵੇ, ਆਲੇ ਚੱਕ ਲਾ ਲੜਾਈ ਪਾਈ ਰਾਤ ਦੀ। ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ,
ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਹਾਰ ਗਿਆ, ਹਾਰੀ ਗਿੱਧਾ ਹਾਰ ਗਿਆ, ਹਾਰ ਗਿਆ,
ਪਿੰਦਰੇ ਨੀ ਪਿੰਦਰੇ, ਪਿੰਦਰੇ ਕੱਛਣ
ਚੱਲੇ ਯਾਰ ਦਾ ਕੋਲੇ ਕੱਛਣ ਚੱਲੇ ਯਾਰ ਦਾ ਕੋਲੇ ਕੱਛਣ ਚੱਲੇ ਯਾਰ ਦਾ ਕੋਲੇ ਕੱਛਣ ਚੱਲੇ ਯਾਰ ਦਾ ਕੋਲੇ ਕੱਛਣ ਚੱਲੇ ਯਾਰ ਦਾ ਕੋਲੇ ਕੱਛਣ ਚੱਲੇ ਯਾਰ ਦਾ ਕੋਲੇ ਕੱਛਣ ਚੱਲੇ ਯਾਰ ਦਾ ਕੋਲੇ ਕੱਛਣ ਚੱਲੇ ਯਾਰ ਦਾ ਕੋਲੇ ਕੱਛਣ ਚੱਲੇ ਯਾਰ ਦਾ ਕੋਲੇ ਕੱਛਣ ਚੱਲੇ ਯਾਰ ਦਾ।
ਦੋ ਖਾਲੀਆਂ ਦੋ ਬੰਨਲੀਆਂ ਪੱਲੇ ਯਾਰ ਤਾਂ ਕੌਡੀ ਵੇਖਣ ਚੱਲੇ ਯਾਰ ਤਾਂ।
ਕੌਡੀ ਵੇਖਣ ਚੱਲੇ ਯਾਰ ਦਾ, ਕੌਡੀ ਵੇਖਣ ਚੱਲੇ ਯਾਰ ਦਾ, ਕੌਡੀ ਵੇਖਣ ਚੱਲੇ ਯਾਰ ਦਾ, ਕੌਡੀ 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 ਕੌਡੀ।